ਇੰਡੀਆ ਦੇਸ਼ ਨੂੰ ਛੱਡ ਕੇ ਜਿੰਨੇ ਵੀ ਇਹਦੇ ਗਵਾਂਢੀ ਦੇਸ਼ ਆ, ਸਾਰਿਆਂ 'ਚ ਇੱਕ ਵਾਰੀ ਭੁੱਖਮਰੀ ਪੈ ਚੁੱਕੀ ਆ। ਨੇਪਾਲ ਦੇ ਵਿੱਚ ਇਦਾਂ ਹੀ ਹੋਇਆ, ਕਰਪਸ਼ਨ ਦੇ ਖਿਲਾਫ ਜਿਹੜਾ ਲੋਕਾਂ ਦਾ ਪ੍ਰੋਟੈਸਟ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਉੱਥੋਂ ਦਾ ਪ੍ਰਧਾਨ ਮੰਤਰੀ, ਉਹਨੇ ਅਸਤੀਫਾ ਦੇ ਦਿੱਤਾ। ਤੇ ਜੇ ਬੰਗਲਾਦੇਸ਼ ਦੀ ਗੱਲ ਕਰੀਏ, ਜੁਲਾਈ ਚੌਵੀ ਤੋਂ ਲੈ ਕੇ ਅਗਸਤ ਚੌਵੀ ਤੱਕ ਉੱਥੇ ਵੀ ਇਹੀ ਕੁਝ ਚੱਲਦਾ ਰਿਹਾ, ਪ੍ਰੋਟੈਸਟ ਚੱਲਦਾ ਰਿਹਾ। ਉੱਥੋਂ ਦੀ ਪ੍ਰਾਈਮ ਮਿਨਿਸਟਰ ਇੱਕ ਲੇਡੀ ਸੀ ਤੇ ਉਹਨੇ ਵੀ ਅਸਤੀਫਾ ਦੇ ਦਿੱਤਾ ਸੀਗਾ। ਉਹਦਾ ਨਾਮ ਹੀ ਪ੍ਰਾਈਮ ਮਿਨਿਸਟਰ ਦਾ ਸ਼ੇਖ ਹਸੀਨਾ। ਤੇ ਜੇ ਸ਼੍ਰੀਲੰਕਾ ਦੀ ਗੱਲ ਕਰੀਏ, ਦੋ ਹਜ਼ਾਰ ਬਾਈ ਵਿੱਚ ਸ਼੍ਰੀਲੰਕਾ ਦਾ ਜਿਹੜਾ ਪੀਐਮ ਆ, ਉਹਨੇ ਆਪਣੇ ਹੀ ਦੇਸ਼ ਨੂੰ ਜਿਹੜਾ ਬੈਂਕਰਪਟ ਦੱਸਤਾ ਸੀਗਾ ਕਿ ਸਾਡੇ ਦੇਸ਼ ਲੈਵਲ ਤੇ ਜਿਹੜੀ ਆ ਪੈਸੇ ਦੀ ਕਮੀ ਆ ਗਈ ਆ। ਤੇ ਜੇ ਪਾਕਿਸਤਾਨ ਦੀ ਗੱਲ ਕਰੀਏ, ਪਾਕਿਸਤਾਨ ਨੇ ਬਹੁਤ ਸਾਰਾ ਲੋਨ ਲਿਆ ਵਾ। ਇੰਟਰਨੈਸ਼ਨਲ ਮੋਨਿਟਰੀ ਫੰਡ ਆਈਐਮਐਫ ਤੋਂ ਸੱਤ ਬਿਲੀਅਨ ਡਾਲਰ ਦਾ ਪਾਕਿਸਤਾਨ ਜਿਹੜਾ ਕਰਜ਼ਾ ਲੈ ਚੁੱਕੇ। ਪਾਕਿਸਤਾਨ ਵੀ ਜਿਹੜੀ ਪੈਸਿਆਂ ਨੂੰ ਲੈ ਕੇ ਬੜੀ ਵੱਡੀ ਪ੍ਰੋਬਲਮ ਚੱਲਦੀ ਪਈ ਆ। ਤੇ ਅੱਗੇ ਆਉਂਦਾ ਮਿਆਂਮਾਰ। ਜੇ ਉਹਦੀ ਗੱਲ ਕਰੀਏ, ਸਾਲ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਇੱਕੀ ਤੋਂ ਹੀ ਇਸ ਦੇਸ਼ ਨੂੰ ਜਿਹੜੀ ਆਰਮੀ ਚਲਾਉਂਦੀ ਪਈ ਆ ਤੇ ਜੇ ਕੋਈ ਵੀ ਆਰਮੀ ਨੂੰ ਤੰਗ ਕਰਦਾ ਵਾ ਤੇ ਅੰਨ੍ਹੇਵਾਹ ਆਰਮੀ ਜਿਹੜੀ ਗੋਲੀਆਂ ਚਲਾ ਦਿੰਦੀ ਆ। ਲਾਸਟ ਤਿੰਨਾਂ ਦਿਨਾਂ ਵਿੱਚ ਤਿੰਨ ਪ੍ਰਾਈਮ ਮਿਨਿਸਟਰ ਆ ਜਿਨ੍ਹਾਂ ਨੇ ਰਿਜ਼ਾਈਨ ਕਰਤਾ, ਪਹਿਲਾਂ ਨੇਪਾਲ 'ਚ ਤੇ ਫਿਰ ਫਰਾਂਸ ਦੇ ਵਿੱਚ ਤੇ ਤੀਜਾ ਜਾਪਾਨ ਦੇ ਵਿੱਚ। ਬਾਕੀ ਦੇਸ਼ਾਂ ਨਾਲ ਜੇ ਆਪਾਂ ਕੰਪੇਅਰ ਕਰਕੇ ਵੇਖੀਏ, ਉਹਨਾਂ ਨਾਲੋਂ ਇੰਡੀਆ ਜਿਹੜਾ ਬਹੁਤ ਵਧੀਆ ਵਾ। ਕਮੀਆਂ ਤੇ ਬੜੀਆਂ ਵਾ, ਪਰ ਫਿਰ ਵੀ ਬਾਕੀ ਦੇਸ਼ਾਂ ਨਾਲੋਂ ਬਹੁਤ ਚੰਗਾ ਵਾ।